ਪਤਾ ਸੀ ਡਾਇਰੈਕਸ਼ਨ ਨਹੀਂ ਪਤਾ ਸੀ ਬਹੁਤ ਤੱਕੇ ਠੇਡੇ ਖਾ ਕੇ ਸਿੱਖੀ ਤੋਂ ਆਈ ਥਿੰਕ ਵਾਪਸ ਓਨ ਦਾ ਇੱਕ ਮੋਟਿਵ ਐਵੀ ਸੀ ਕਿ ਹੁਣ ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ ਸਾਡੀਆਂ ਆਪਣੀ ਕਮਿਊਨਿਟੀ ਵਿੱਚ ਨੇ ਜਾਂ ਆਪਣੇ ਪੰਜਾਬ ਦੇ ਬੱਚੇ ਨੇ ਜਾਂ ਆਪਣੇ ਇੰਡੀਆ ਦੇ ਬੱਚੇ ਨੇ ਅਸੀਂ ਉਹਨਾਂ ਦੇ ਜਿਹੜੇ ਅੱਗੇ ਰਾਹ ਨਹੀਂ ਉਹਨਾਂ ਨੂੰ ਡਾਇਰੈਕਸ਼ਨ ਦੇਈਏ ਤੇ ਉਹਨਾਂ ਦੇ ਰਾਹ 'ਚ ਜਿਹੜੇ ਕੰਢੇ ਥੋੜੇ ਝੁੱਕਦੇ ਏ ਕਿ ਉਹਨਾਂ ਨੂੰ ਵੀ ਇੱਕ ਡਾਇਰੈਕਸ਼ਨ ਮਿਲ ਜਾਏਗੀ ਬਹੁਤ ਸਾਰੀਆਂ ਚੀਜ਼ਾਂ ਇਦਾਂ ਨਹੀਂ ਹੁੰਦੀਆਂ ਨੇ ਜਿਹੜੀਆਂ ਸੌਖੀਆਂ ਹੁੰਦੀਆਂ ਨੇ ਇੰਨੀਆਂ ਟੇਡੀਆਂ ਹੁੰਦੀਆਂ ਨੇ ਮਸ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਦੱਸ ਦਿਓ ਤੇ ਉਹ ਡਾਇਰੈਕਸ਼ਨ ਮਿਲ ਜਾਂਦੀ ਹੈ ਸੋ ਆਈ ਥਿੰਕ ਉਹ ਦੋ ਮੇਜਰ ਫੈਕਟਰਸ ਇਹ ਸਾਡੀ ਆਪਣੀ ਜਿਹੜੀ ਮੇਰੀ ਪਰਸਨਲੀ ਕਿ ਮੇਰੇ ਅੱਗੇ ਬੱਚੇ ਜਿਹੜੇ ਨੇ ਉਹ ਇੱਥੇ ਆਪਣੇ ਦਾਦਾ ਦਾਦੀ ਤੇ ਨਾਨਾ ਨਾਨੀ ਨਾਲ ਖੇਡਣ ਤੇ ਉਹਨਾਂ ਦੇ ਹੱਥਾਂ 'ਚ ਵੱਡੇ ਹੋਣ ਐਂਡ ਸੈਕੰਡਰੀ ਕਿ ਐਜੂਕੇਸ਼ਨ ਦੇ ਪੁਆਇੰਟ ਆਫ View ਦੇ ਨਾਲ ਜਿਹੜੇ ਇੱਥੋਂ ਦੇ ਸਟੂਡੈਂਟਸ ਨੇ ਉਹਨਾਂ ਨੂੰ ਇੱਕ ਚੰਗੀ ਸੇਧ ਤੇ ਇਹ ਡਾਇਰੈਕਸ਼ਨ ਦਈਏ ਮੈਡਮ ਉਹਨਾਂ ਨੂੰ ਕੁਝ ਕਹਣਾ ਸੁਣੋ ਸੁਣੋ ਸਮਝਾਣ ਦੀ ਕੋਸ਼ਿਸ਼ਾਂ ਕਿੱਦਾਂ ਆਖੇ ਰਹੀਆਂ ਨੇ ਬਹੁਤ ਵਧੀਆ ਜੀ ਹੁਣ ਇਸ ਦਰ ਤੋਂ ਵੱਡਾ ਕੋਈ ਦਰ ਹੈ ਇੱਕ ਸਿੱਖ ਹੋਣ ਦੇ ਨਾਤੇ ਵੀ ਮਾਨ ਮਹਿਸੂਸ ਹੁੰਦਾ ਹੈ ਤੇ ਮੇਰੇ ਕੋਲ ਸ਼ਬਦ ਨਹੀਂ ਨੇ ਅਸੀਂ ਇਸ ਸਰਤੀ ਤੇ ਆਏ ਆ ਤੇ ਇਸ ਤੋਂ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਮਿਲਿਆ ਹੈ ਮੈਨੂੰ ਲੱਗਦਾ ਹੈ ਕਿ ਪੋਜ਼ਿਟਿਵ ਤਾਂ ਪਹਿਲਾਂ ਹੀ ਸੀ ਐਂਡ ਆਈ ਥਿੰਕ ਇਹ ਤੋਂ ਬਾਅਦ ਹੋਰ ਪੋਜ਼ਿਟਿਵ ਆ ਕਿ ਜਿਹੜੀ ਅਸੀਂ ਇਨੀਸ਼ੀਏਟਿਵ ਲਿਆ ਹੈ ਹੁਣ ਚੜ੍ਹਦੀ ਕਲਾ ਵਿੱਚ ਹੀ ਜਾਏਗਾ ਮਨ ਨੂੰ ਪੰਜਾਬ ਦੇ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦਾ ਜੋ ਜਿਹੜੇ ਬਾਹਰ ਜਾਂਦੇ ਪਏ ਆ ਬਾਹਰ ਮੇਰੇ ਇਹਦਾ ਪਰਸਪੈਕਟਿਵ ਇਹ ਹੈ ਕਿ ਬਾਹਰ ਜਾਣਾ ਗਲਤ ਨਹੀਂ ਹੈ ਬਾਹਰ ਜਾਣਾ ਟਾਰਗੇਟ ਨਹੀਂ ਹੋਣਾ ਚਾਹੀਦਾ ਸੋ ਜਦੋਂ ਅਸੀਂ ਗਏ ਸੀ ਕਿ ਬਾਹਰ ਬਾਹਰ ਤਾਂ ਸਾਡਾ ਮਨੋਰਥ ਇਹ ਨਹੀਂ ਸੀ ਕਿ ਅਸੀਂ ਬਾਹਰ ਜਾਣੇ ਇਸ ਲਈ ਅਸੀਂ ਪੜ੍ਹਿਆ ਜਾਂ ਇਸ ਲਈ ਅਸੀਂ ਵੀਜ਼ਾ ਲਾਈਏ ਜਾਂ ਇਸ ਲਈ ਐਫਰਟ ਕਰੀਏ ਮੋਟਿਵੇਸ਼ਨ ਇਹ ਸੀ ਕਿ ਅਸੀਂ ਪੜ੍ਹਨਾ ਹੈ ਅਸੀਂ ਵਰਲਡ ਕਲਾਸ ਐਜੂਕੇਸ਼ਨ ਲੈਣੀ ਹੈ ਬਾਹਰ ਜਾਣਾ ਉਸ ਦਾ ਇੱਕ ਜਰੀਆ ਸੀ ਸੋ ਇਟ ਵਾਸ ਅ ਟੂਲ ਫਾਰ ਅਸ ਕਿ ਉੱਥੇ ਇੱਕ ਵਰਲਡ ਕਲਾਸ ਐਜੂਕੇਸ਼ਨ ਹੈ ਜਿਹੜੀ ਸਾਡੇ ਇੰਸਟੀਟਿਊਸ਼ਨਸ ਵਿੱਚ ਅਨਫੋਰਚਨਟਲੀ ਹਾਲੇ ਤੱਕ ਮਿਸਿੰਗ ਹੈ ਸੋ ਆਈ ਥਿੰਕ ਕਿ ਜਿਹੜੇ ਬੱਚੇ ਬਾਹਰ ਵੀ ਜਾਂਦੇ ਨੇ ਜਾਂ ਉਹਨੂੰ ਐਕਸਪਲੋਰ ਕਰਨਾ ਚਾਹੁੰਦੇ ਨੇ ਐਕਸਪਲੋਰ ਕਰਨਾ ਚਾਹੀਦਾ ਹੈ ਦੁਨੀਆ ਦੇਖੀ ਚਾਹੀਦੀ ਹੈ ਪਰ ਟਾਰਗੇਟ ਕਰੋ ਵੱਡੇ ਡ੍ਰੀम्स ਰੱਖੋ ਸੋ ਇਫ ਯੂ ਵਾਂਟ ਟੂ ਗੋ ਅਬ੍ਰੋਡ ਤਾਂ ਵੱਡੀਆਂ ਯੂਨੀਵਰਸਿਟੀਆਂ ਨੂੰ ਟਾਰਗੇਟ ਕਰੋ ਪਲਸ 2 ਕਰਕੇ ਡਿਪਲੋਮਾ ਕਰਕੇ ਤੁਸੀਂ ਉੱਥੇ ਜਾਂਦੇ ਹੋ ਤੁਸੀਂ ਛੋਟੇ-ਮੋਟੇ ਕਿਤੇ ਕਰਦੇ ਹੋ ਤਾਂ ਕੈਰੀਅਰ ਵਾਈਜ਼ ਇੰਟੈਲੈਕਚੁਅਲ ਪੁਆਇੰਟ ਆਫ 뷰 ਦੇ ਨਾਲ ਸਕਾਲਰਲੀ ਪਰਸਪੈਕਟਿਵ ਦੇ ਨਾਲ ਤੁਸੀਂ ਉਸ ਤੋਂ ਅੱਗੇ ਨਹੀਂ ਵਧ ਸਕਦੇ ਸੋ ਉੱਥੇ ਵੀ ਜਾਣਾ ਹੈ ਤੇ ਟਾਰਗੇਟ ਬਹੁਤ ਵੱਡੇ ਕਰਕੇ ਜਾਣੇ ਚਾਹੀਦੇ ਨੇ ਬਾਹਰ ਜਾਣ ਦੇ ਮਨੋਰਥ ਨਾਲ ਸੈਟਲ ਹੋਣ ਦੇ ਮਨੋਰਥ ਨਾਲੋਂ ਜ਼ਿਆਦਾ ਉੱਥੇ ਜਾ ਕੇ ਅਸੀਂ ਵੈਲਿਊ ਕੀ ਲੈਣੀ ਹੈ ਉਹ ਲੈਣੀ ਚਾਹੀਦੀ ਹੈ ਸੈਕੰਡਲੀ ਕੋਈ ਸਮਾਂ ਸੀਗਾ ਕਿ ਜਦੋਂ ਇੱਕ ਚਾਰ ਮੁੰਡਾ ਸੀਗਾ ਕਿ ਬਾਹਰ ਜਾਣਾ ਸੈਟਲ ਹੋਣਾ ਔਖਾ ਲੱਗਦਾ ਸੀ ਤੇ ਅਸੀਂ بڑے ਢੇਡੇ ਰਸਤੇ ਵੀ ਲੱਭਦੇ ਹਾਂ ਦੁਨੀਆ ਇੱਕ ਵਰਲਡ ਇੱਕ ਗਲੋਬਲ ਵਿਲੇਜ ਬਣ ਗਿਆ ਤੋਂ ਕੰਟਰੀਸ ਤੁਹਾਨੂੰ ਐਜ਼ ਅ ਟੂਰਿਸਟ ਇਨਵਾਈਟ ਕਰਦੀਆਂ ਨੇ ਸੋ ਤੁਸੀਂ ਕਿੱਥੇ ਇੱਥੇ ਵੀ ਆਪਣੇ ਪੂਰੇ ਰੋਜ਼ਗਾਰ ਇਸਟੈਬਲਿਸ਼ ਕਰ ਸਕਦੇ ਹੋ ਤੇ ਜੇ ਘੁੰਮਣਾ ਫੇਰਨਾ ਤੁਸੀਂ ਵੈਸੇ ਵੀ ਜਾ ਸਕਦੇ ਹੋ ਸੋ ਬਾਹਰ ਸੈਟਲ ਹੋਣਾ ਹੀ ਇੱਕ ਸੈਟਲ ਹੋਣਾ ਜਾਂ ਪੂਰੇ ਇੱਥੋਂ ਜ਼ਮੀਨਾਂ ਵੇਚ ਕੇ ਹੀ ਬਿਲਕੁਲ ਸ਼ਿਫਟ ਹੋ ਜਾਣਾ ਕੋਈ ਇਕੱਲਾ ਰਾ ਨਹੀਂ ਹੈ ਬਾਹਰ ਜਾਣਾ ਹਾਂਜੀ ਮੇਰਾ ਨਾਮ ਧੀ ਡਾਕਟਰ ਸੰਦੀਪ ਸਿੰਘ ਸੰਧਾ ਹੈ ਜੀ ਮੇਰੀ ਬੈਚਲਰ ਇਨ ਤੋਂ ਆਈਟੀ ਰੁੜਕੀ ਤੋਂ ਆ ਮਾਸਟਰ ਤੇ ਪੀਐਚਡੀ ਯੂਨੀਵਰਸਿਟੀ ਆਫ ਕੈਲੀਫੋਰਨੀਆ ਲਾਸ ਐਂਜਲਸ ਤੋਂ ਆ ਅਮਰੀਕਾ ਵਿੱਚ ਮੈਂ ਅਰਾਊਂਡ 8 ਟੂ 9 ਇਅਰਸ ਰਿਹਾ ਸੀ ਉੱਥੇ ਰਹਿੰਦਿਆਂ ਹੋਇਆਂ ਬਹੁਤ ਵੱਡੀਆਂ ਕੰਪਨੀਆਂਜ਼ ਵਿੱਚ AI ਲੀਡ ਕੀਤੀ ਹੈ Amazon aur Apple AI research TerraData Arm most recently a backer switch ਕੰਮ ਕੀਤਾ ਉੱਥੇ ਰਹਿੰਦੇ ਹੋਏ ਅਸੀਂ ਕਾਫੀ ਬੱਚਿਆਂ ਨੂੰ ਪੜ੍ਹਾਉਂਦੇ ਸੀ ਉੱਥੇ ਵੀ ਸਾਡਾ ਇੱਥੇ ਮੈਨ ਆਉਣ ਦਾ ਕਾਰਨ ਇਹ ਸੀ ਕਿ ਜੋ ਆਉਣ ਵਾਲਾ 10-15 ਸਾਲ ਜੋ ਯੁੱਗ ਹੈ AI ਦਾ ਯੁੱਗ ਹੈ AI ਨੇ ਡਾਕਟਰਸ ਇੰਜੀਨੀਅਰਸ ਲੋਅਰ ਸਭ ਵਿੱਚ ਵੱਡ ਜਾਣਾ ਫਾਰਮਰਸ ਵਿੱਚ ਵੀ ਵੱਡ ਜਾਣਾ ਹਰ ਕਿੱਤੇ ਵਿੱਚ ਵੱਡਣਾ ਇਸ ਲਈ ਇਹਨੇ ਸਾਨੂੰ ਯੂਜ਼ਰਸ ਬਣਾ ਦੇਣਾ ਕਿ ਸਾਡੇ ਬੱਚੇ AI ਕ੍ਰੀਏਟ ਕਰਨਾ ਸਿੱਖਣਗੇ ਕਿ ਨਹੀਂ ਉਹ ਸਭ ਤੋਂ ਵੱਡਾ ਚੈਲੰਜ ਸੀ ਕਿਉਂਕਿ ਸਾਡੇ ਛੋਟੇ ਪਿੰਡਾਂ ਸ਼ਹਿਰਾਂ ਵਿੱਚ ਗਾਈਡੈਂਸ ਬਿਲਕੁਲ ਮਿਸਿੰਗ ਸੀ ਅਸੀਂ ਇੱਥੇ ਆਏ 2025 ਵਿੱਚ ਪੂਰਾ ਮਨ ਬਣਾਇਆ ਜਦੋਂ ਅਸੀਂ ਪੂਰੇ ਟਰਾਂਸਫਰ ਹੋਏ ਮਤਲਬ ਦੋ ਟਾਈ ਮਹੀਨਿਆਂ ਵਿੱਚ ਅਸੀਂ ਕਲਾਸਾਂ ਸ਼ੁਰੂ ਕੀਤੀਆਂ ਪਹਿਲੇ ਬੈਚ ਵਿੱਚ ਸਾਡੇ ਕੋਲ 650 ਤੋਂ ਵੱਧ ਬੱਚਾ ਰਜਿਸਟਰਡ ਆ ਜੋ ਅਲੱਗ-ਅਲੱਗ 80+ ਸਿਟੀਆਂ ਇੰਡੀਆ ਤੋਂ ਰਜਿਸਟਰਡ ਆ ਕੁਝ ਬੱਚੇ ਅਮਰੀਕਾ ਯੂਰਪ ਆ ਇਮਨ ਅਫਰੀਕਾ ਤੋਂ ਵੀ ਬੱਚੇ ਭੱਜਦੇ ਨੇ ਅਸੀਂ ਬੱਚਿਆਂ ਨੂੰ ਆਉਣ ਵਾਲੇ ਯੁੱਗ ਵਿੱਚ ਜੋ AI ਯੂਜ਼ ਹੁੰਦੀ ਹੈ ਉਹ ਬਣਾਣੀ ਸਿਖਾਉਂ ਤੁਹਾਡੇ ਸਾਰੇ ਹੱਥਾਂ ਵਿੱਚ ਫੋਨ ਫੜੇ ਨੇ ਫੋਨ ਦੇ ਸੀਪੀਓ ਡਿਜ਼ਾਈਨ ਜੋ AI ਨਾਲ ਹੁੰਦੇ ਨੇ ਉਹ ਮੇਰੀ ਪੀਐਚਡੀ 'ਚ ਮੈਂ ਬਣਾਈ ਹੋਈ ਹੈ ਮਤਲਬ ਬਹੁਤ ਸਾਰੇ ਲੋਕ AI ਦਾ ਕੰਮ ਸਾਡਾ ਵਰਤਦੇ ਵੀ ਨੇ ਸਾਡਾ ਇੱਥੇ ਮੇਨ ਆਉਣ ਦਾ ਕਾਰਨ ਸੀ ਕਿ ਬੱਚਿਆਂ ਨੂੰ ਸੇਧ ਮਿਲੇ ਉਹਨਾਂ ਲਈ ਕੈਰੀਅਰ ਆਪਸ਼ਨਸ ਬਣ ਉਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਪੰਜਾਬੀ ਵਿੱਚ ਵੀ AI ਸਿਖਾਈ ਜਾਏ ਅਤੇ ਤਾਂ ਕਿ ਉਹ ਜੋ ਫਿਊਚਰ ਆਉਣ ਵਾਲਾ ਉਸ ਲਈ ਤਿਆਰ ਹੋਣ ਜੋ ਅੱਜ ਅਸੀਂ ਸਕੂਲਾਂ ਵਿੱਚ ਬੱਚਿਆਂ ਨੂੰ ਪੜਾ ਰਹੇ ਹਾਂ 8ਵੀਂ 9ਵੀਂ 10ਵੀਂ ਵਿੱਚ ਉਹ ਜੋ ਜਦੋਂ ਉਹਨਾਂ ਮਾਰਕੀਟ ਵਿੱਚ ਜਾਣਾ ਬਹੁਤ ਕੁਝ ਬਦਲ ਜਾਣਾ ਉਹਨਾਂ ਦੇ ਕੰਮ ਬਹੁਤ ਕੁਝ ਨਹੀਂ ਆਣ ਵਾਲਾ ਜੋ ਅਗਾ ਦਾ ਯੁੱਗ ਹੈ ਬਹੁਤ ਜ਼ਿਆਦਾ ਬਦਲ ਗਿਆ AI ਨੇ ਸਭ ਕੁਝ ਚੇਂਜ ਕਰ ਦੇਣਾ ਇਹ ਕਹਿ ਲਓ ਬਹੁਤ ਸਾਰੇ ਨੌਕਰੀਆਂ ਨੂੰ ਬਦਲ ਦੇਣਾ ਬਹੁਤ ਸਾਰੇ ਕਿਤੇ ਨਵੇਂ ਪੈਦਾ ਕਰਦੇ ਨੇ ਉਹਨਾਂ ਸਭ ਲਈ ਬੱਚੇ ਕਿਵੇਂ ਤਿਆਰ ਹੋਣ ਇਸ ਲਈ ਅਸੀਂ ਵਾਪਸ ਆਏ ਜੀ ਹਾਂ ਜੀ ਤੁਸੀਂ ਪੰਜਾਬ ਚ ਲੱਖ ਰੁਪਏ ਲਾ ਕੇ ਅਮਰੀਕਾ ਸੈਟ ਉਤਾਰੇ ਕਰੋੜ ਰੁਪਏ ਲਾ ਕੇ ਹਾਂ ਜੀ ਤੁਸੀਂ ਬੜਾ ਸੁਪਰਸੈਸ਼ਨ ਛੱਡ ਕੇ ਕਰੋੜਾਂ ਦੀ ਬਹੁਤ ਸ਼ਕਤੀ ਪੰਜਾਬ ਦੀ ਵਿਚਾਰ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਅਮਰੀਕਾ ਵਿੱਚ ਸਾਡੇ ਕੋਲ EB1A ਸੀ ਜੋ ਗ੍ਰੀਨ ਕਾਰਡ ਹੁੰਦਾ ਹੈ EB1A ਨੇ ਉਹਨਾਂ ਨੂੰ ਮਿਲਦਾ ਹੈ ਜਿਹੜੇ ਜਿਹੜੇ ਬਹੁਤ ਜ਼ਿਆਦਾ ਜਿੰਨਾਂ ਦੀ ਰਿਸਰਚ ਹੁੰਦੀ ਹੈ ਬਹੁਤ ਉੱਪਰ ਤੱਕ ਪਬਲਿਕ ਤੁਸੀਂ ਥੋੜਾ ਸਰਚ ਕਰ ਰਹੇ ਹੋ ਮਤਲਬ ਬਈ ਤਾਂ ਇਹ ਵੀ ਹੈ ਕਿ ਤੁਸੀਂ ਕਦੇ ਵੀ ਜਾ ਸਕਦੇ ਹੋ ਤੁਹਾਡੀ ਪ੍ਰੋਫਾਈਲ ਇੰਨੀ ਸਟਰੋਂਗ ਹੁੰਦੀ ਹੈ ਕਿ ਤੁਹਾਨੂੰ ਗ੍ਰੀਨ ਕਾਰਡ ਅਮਰੀਕਾ ਇੱਥੋਂ ਵੀ ਦੇ ਦਿੰਦਾ ਤੁਸੀਂ ای وی 1 ਨੇ ਟਾਪ ਯੂਨੀਵਰਸਿਟੀਆਂ ਆਪਣੇ ਇੱਥੋਂ ਵੀ ਲੈਂਦੀਆਂ ਨੇ ਇਸ ਲਈ ਜਾਣਾ ਕਦੇ ਔਖਾ ਨਹੀਂ ਸੀ ਬਹੁਤ ਸੋਨਾ ਸਾਡਾ ਫਰਜ਼ ਏ ਸੀ ਜਾਣਦਾ ਕਿ ਅਸੀਂ ਉੱਥੇ ਜਾ ਕੇ ਗਿਆਨ ਹਾਸਲ ਕਰੀਏ ਯੂ ਸੀ ਐਲ اے ਅਮਰੀਕਾ ਦੀ ਟਾਪ ਯੂਨੀਵਰਸਿਟੀ ਮੰਨੀ ਜਾਂਦੀ ਹੈ ਨੰਬਰ 1 ਪਬਲਿਕ ਸਕੂਲ ਨੂੰ ਕਹਿੰਦੇ ਆ ਜਿੱਥੇ ਅਸੀਂ ਪੀ ਐਚ ਡੀ ਕੀਤੀ ਸੀ ਉਹ ਜਿਵੇਂ ਆਪਣੇ ਇੰਡੀਆ ਵਿੱਚ ਆਈ ਆਈ ਟੀ ਸਟੋਪ ਆਪਾਂ ਕਹਿੰਦੇ ਆ ਉਸ ਤਰ੍ਹਾਂ ਦੀ ਆ ਉਹ ਪਬਲਿਕ ਸਕੂਲ ਨੇ ਉਹ ਉਥੇ ਰਹਿ ਕੇ ਆਈ ਥਿੰਕ ਅਸੀਂ ਇੱਥੇ ਵੀ ਵਾਪਸ ਆਇਆ ਸਾਡੇ ਕੋ ਸੁਖ ਸੁਹਤਾਂ ਦੀ ਕਮੀ ਨਹੀਂ ਆ ਸਾਡੇ ਬੱਚੇ ਅਸੀਂ ਅਗਾ ਕਰੀਏ ਕੋਸ਼ਿਸ਼ ਇਹ ਹੈ ਕਿ ਸਾਡੇ ਬੱਚੇ ਦਿੱਲੀ ਬੈਂਗਲੌਰ ਤੋਂ ਸਿੱਖਣਗੇ ਉਹਨਾਂ ਦਾ ਪਤਾ ਨਹੀਂ ਕਦੋਂ ਸਿਖਾਣਾ ਹੈ ਦੇਰ ਸੀ ਕਿ ਆਪਦੇ ਬੱਚਿਆਂ ਨੂੰ ਪਿੰਡਾਂ ਦੇ ਬੱਚਿਆਂ ਨੂੰ ਆਪ ਹੀ ਸਿਖਾਈਏ ਇਸ ਲਈ ਸਾਡੇ ਕੋਲ ਬਹੁਤ ਸਾਰੇ ਬੱਚੇ ਛੋਟੇ ਪਿੰਡਾਂ ਤੋਂ ਨੇ ਜਿਨ੍ਹਾਂ ਕੋ ਲੈਪਟਾਪਸ ਵੀ ਨਹੀਂ ਹੈਗੇ ਫੋਨ ਤੇ ਹੀ ਜੁਆਇਨ ਕਰਦੇ ਨੇ ਉਹਨਾਂ ਵਾਸਤੇ ਕੁਝ ਕਰਨ ਵਾਸਤੇ ਹੀ ਮਨ ਬਣਾਇਆ ਸੀ ਤੇ ਇਹ ਅਸੀਂ 1 ਕਿਲੋ ਸੇਵਾ ਵਜੋਂ ਦਸਵੰਦ ਵਜੋਂ ਹੀ ਸਮਾਟਦੇ ਹਾਂ ਸੇਵਾ ਵਜੋਂ ਹੀ ਕਰਦੇ ਹਾਂ ਜਿਵੇਂ ਤੁਹਾਨੂੰ ਦੱਸਿਆ ਕਿ ਸ਼੍ਰੋਮਣੀ ਕਮੇਟੀ ਨਾਲ ਵੀ ਸਾਡਾ ਅੱਜ ਇਹੀ ਗੱਲ ਹੋਈ ਕਿ ਜਿੰਨੇ ਵੀ ਬੱਚੇ ਸ਼੍ਰੋਮਣੀ ਕਮੇਟੀ ਦੇ ਸਕੂਲ ਵਾਲੇ ਸਾਡੇ ਨਾਲ ਜੋੜਨਗੇ ਉਹਨਾਂ ਤੋਂ ਅਸੀਂ ਕੋਈ ਚਾਰਜਸ ਨਹੀਂ ਲੈਨੇ ਸਾਡਾ ਦੇਲ ਹੈ ਕਿ ਉਹ ਪੜਨ ਉਹ ਇੰਟਰੋ ਕੋਰਸਸ ਲੈਣ ਇਸ ਲਈ ਤਿਆਰ ਹੋਣ ਤਾਂ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਸਾਡੇ ਵਿਚਕਾਰ ਇੱਕ ਅੰਮ੍ਰਿਤਧਾਰੀ ਜੋੜਾ ਪਹਿਲੋ ਜਾਂ ਗੁਰਸਿੱਖ ਇੱਕ ਪਰਿਵਾਰ ਜਿਨ੍ਹਾਂ ਦਾ ਨਾਮ ਹੈ ਡਾਕਟਰ ਸੰਦੀਪ ਸਿੰਘ ਸੰਘਾ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮਸਪਤਨੀ ਡਾਕਟਰ ਇੰਦਰਜੋਤ ਕੌਰ ਜਿਹੜੇ ਕਿ ਅਮਰੀਕਾ ਦੇ ਵਿੱਚ ਉੱਥੋਂ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਉਹਨਾਂ ਨੇ ਪੜਾਇਆ ਤੇ ਇਹ ਗੱਲ ਕਹਿਣ ਵਿੱਚ ਕੋਈ ਹਰਜ ਤੇ ਗੁਰੇਜ਼ ਨਹੀਂ ਹੈ ਕਿ ਕਰੋੜਾਂ ਦੀ ਤਨਖਾਹ ਤੇ ਸੁੱਖ ਸਹੂਲਤਾਂ ਉੱਥੋਂ त्याਕ ਕੇ ਇਹ ਆਪਣੇ ਸੂਬੇ ਦੇ ਵਿੱਚ ਪਹੁੰਚੇ ਨੇ ਇਹਨਾਂ ਦੇ ਮੰਦੀ ਮਨਸ਼ਾ ਕੀ ਆਪਣੇ ਸੂਬੇ ਲਈ ਇਥੋਂ ਦੇ ਵਿਦਿਆਰਥੀਆਂ ਲਈ ਕੌਮ ਦੇ ਚੰਗੇ ਭਵਿੱਖ ਲਈ ਇਹ ਆਪਣਾ ਕੰਮ ਕਰ ਸਕਣ। ਸੋ ਛਰੌਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਇਹਨਾਂ ਦਾ ਅੱਜ ਸਨਮਾਨ ਇੱਥੇ ਕੀਤਾ ਗਿਆ ਜਿਦੇ ਵਿੱਚ ਸ਼ਬਾਦ ਸਿੰਘ ਜੀ ਵਿਸ਼ੇਸ਼ ਕਰਕੇ ਸ਼ਾਮਲ ਹੋਏ ਨੇ ਤੇ ਐ ਬਾਕੀ ਵੀ ਸਾਡੇ ਪਹੁੰਚੇ ਨੇ ਅਧਿਕਾਰੀ ਸਾਹਿਬਾਨ ਸੋ ਇਹਨਾਂ ਦੀ ਸਭ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਇਹ ਆ ਕਿ ਇਹਨਾਂ ਨੇ ਏਡੇ ਵੱਡੇ ਕਹਿੰਦੇ ਹੁੰਦੇ ਆ ਦੇਸ਼ ਵਿੱਚੋਂ ਵੱਡੇ ਅਹੁਦੇ ਤੇ ਰਤਬਿਆਂ ਨੂੰ ਛੱਡ ਕੇ ਅੱਜ ਇੱਥੇ ਆਏ ਮੇਰੇ ਲਈ ਬੜਾ ਵੱਡਾ ਸਵਾਲ ਸੀ ਅਸੀਂ ਉੱਥੇ ਇਹਨਾਂ ਕੋਲੇ ਪਹੁੰਚੇ ਜਦੋਂ ਇਹਨਾਂ ਦੀਆਂ ਗੱਲਬਾਤ ਸੁਣੀ ਤੇ ਆਪਣੇ ਆਪ ਦੇ ਵਿੱਚ ਬੜਾ ਵੱਡਾ ਮਾਣ ਮਹਿਸੂਸ ਹੋਇਆ ਹੁਣੇ ਇੱਥੇ ਜਿਹੜੇ ਕੋ ਸਿੱਖ ਅਦਾਰੇ ਨੇ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੁਣ ਇਹ ਬੱਚਿਆਂ ਨੂੰ ਆਨਲਾਈਨ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਲਈ ਸਿੱਖਿਆ ਦਿੰਦੇ ਨੇ ਜਿਹਦੇ ਲਈ ਇਹਨਾਂ ਦੀ ਵੱਡੀ ਮਾਣ ਵਾਲੀ ਗੱਲ ਆ ਕਿ ਇਹਨਾਂ ਨੇ ਆਪਣਾ ਪਿੰਡ ਹੀ ਚੁਣਿਆ ਜਿਹੜਾ ਪਿੰਡ ਜਲਾਲਾਬਾਦ ਦੇ ਕੋਲੇ ਆ ਤੇ ਉਹ ਪਿੰਡ ਦੇ ਵਿੱਚ ਰਹਿ ਕੇ ਹੀ ਇਹ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਵਿੱਚ ਈਵਨ ਬੰਗਲੌਰ ਦਿੱਲੀ ਨੌਇੜਾ ਜਿਹੜੇ ਜਿੱਥੇ ਵੀ ਇਹ ਹੱਬਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਉੱਥੋਂ ਦੇ ਬੱਚਿਆਂ ਨੂੰ ਇਹ ਪੜ੍ਹਾ ਰਹੇ ਨੇ ਤੇ ਅੱਜ ਇਹਨਾਂ ਨੇ ਸਾਨੂੰ ਮਾਣ ਦਿੱਤਾ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕਿ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਆਧਾਰੇ ਨਾਲ ਸਬੰਧਤ ਜਿੰਨੇ ਵੀ ਬੱਚੇ ਹੋਣਗੇ ਉਹਨਾਂ ਨੂੰ ਅਸੀਂ ਫ੍ਰੀ ਪੜਾਵਾਂਗੇ ਇਹ ਸਾਡੇ ਲਈ ਮਾਨਵ ਵਾਲੀ ਗੱਲ ਆ ਹੁਣ ਮੈਂ ਕਿਉਂਕਿ ਗੱਲ ਬਹੁਤ ਵੱਡੀ ਆ ਤੇ ਸਾਰੇ ਪਿਆਰ ਸਤਿਕਾਰ ਨਾਲ ਟਾਈਮ ਹੀ ਇਹਨਾਂ ਕੋਲ ਥੋੜਾ ਇਹਨਾਂ ਨੇ ਇੱਕ ਯੂਨੀਵਰਸਿਟੀ ਲੈਕਚਰ ਦੇਣ ਜਾਣਾ ਸੋ ਕਿਰਪਾ ਕਰਕੇ ਹੁਣ ਜਿਹੜਾ ਕੋਈ ਸਵਾਲ ਹੋਊਗਾ ਡਾਕਟਰ ਸੰਘਾ ਤੇ ਉਹਨਾਂ ਦੀ ਜਿਹੜੀ ਤੁਹਾਨੂੰ ਸੁਪਤ ਨਹੀਂ ਇਹਨਾਂ ਨਾਲ ਤੁਸੀਂ ਕਰ ਸਕਦੇ ਹੋ